ਉਸ ਟੇਲਰ ਨੂੰ ਪੁੱਛੋ ਵੀ ਇੱਦਾਂ ਦੇ ਇੰਨੇ ਅਸੀਂ ਬਣਵਾਉਣੇ ਆ, ਦੱਸ ਕਿੰਨੇ ਪੈਸੇ ਦੇ ਗੱਡੀਆਂ ਵਾਲੇ।
अरे, नेहा कहाँ है?
शॉपिंग पे गई है, आ जाएगी।
कौशल्या दशरथ के नंदन, राम ललाट।
ਰਾਮਚੰਦਰ ਮਹਾਰਾਜ ਕੀ ਜੈ। ਸੋ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਆਪਣੇ Pind Patti ਵਿੱਚ ਦੁਸ਼ਹਿਰੇ ਦਾ ਮਹਾ ਉਤਸਵ, ਜੋ ਕਿ ਅਠਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਦੇ ਸਬੰਧ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ, ਜੋ ਕਿ ਇਕੱਤੀ ਅਗਸਤ ਦਿਨ ਐਤਵਾਰ ਨੂੰ ਸਵੇਰੇ ਸੱਤ ਵਜੇ ਸ਼ੁਰੂ ਹੋ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਠੀਕ ਦਸ ਵਜੇ Pind Patti ਦੁਸ਼ਹਿਰਾ ਗਰਾਊਂਡ ਦੇ ਵਿੱਚ ਪਹੁੰਚ ਜਾਵੇਗੀ। ਸੋ ਆਪ ਸਭ ਨੇ ਇਸ ਉਤਸਵ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।